ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀਆਂ ਦੇ ਬਚਨ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਬਸੈ ਏਕ ਠਾਏ। ਹਉਮੈ ਤੇ ਨਾਮ ਹੈ ਨਾ ਜਿਹੜੇ, ਇਹ ਦੋਨੇ ਹੀ ਵਿਰੋਧੀ ਤੱਤ ਹੈ। ਤੇ ਜੇ ਹਉਮੈ ਹੋਵੇ ਤਾਂ ਨਾਮ ਨਹੀਂ ਹੋ ਸਕਦਾ, ਜੇ ਨਾਮ ਹੋਵੇ ਤਾਂ ਫਿਰ ਹਉਮੈ ਨਹੀਂ ਹੁੰਦੀ। ਕਿਉਂਕਿ ਰਵਿਦਾਸ ਜੀਆਂ ਦੇ ਵੀ ਬਚਨ ਨੇ ਨਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਤੇ ਜਦੋਂ ਹਮ ਹੋਤੇ, ਜਦੋਂ ਮੈਂ ਸੀਗੀ ਉਦੋਂ ਇਹ ਵਾਹਿਗੁਰੂ ਤੂੰ ਉਦੋਂ ਹੈ ਨਹੀਂ ਸੀ, ਹੁਣ ਤੂੰ ਹੈ ਤੇ ਮੈਂ ਹੈ ਨਹੀਂ। ਤੇ ਕਬੀਰ ਸਾਹਿਬ ਵੀ ਇਸ ਗੱਲ ਦੇ ਉੱਤੇ ਮੋਹਰ ਲਾਉਂਦੇ ਨੇ, ਆਖਣ ਲੱਗੇ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਕਿ ਤੈਨੂੰ ਜਪਦਿਆਂ ਜਪਦਿਆਂ ਮੈਂ ਤੂੰ ਹੀ ਹੋ ਗਿਆ ਆ, ਤੂੰ ਹੀ ਰਹਿ ਗਿਆ, ਤੇ ਹੁਣ ਮੇਰੇ ਵਿੱਚ ਮੈਂ ਨਹੀਂ ਰਹੀ, ਹੂੰ ਨਹੀਂ ਰਹੀ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਬ ਜਦ ਦੇਖਾਂ ਤਦ ਤੂੰ। ਕਿ ਵਾਹਿਗੁਰੂ ਹੁਣ ਜਦੋਂ ਮੇਰੇ ਵਿੱਚ ਹਉਮੈ ਨਹੀਂ ਨਾ ਰਹੀ, ਹੁਣ ਮੈਂ ਜਿੱਥੇ ਦੇਖਦਾ ਆ ਮੇਰੇ ਵਿੱਚੋਂ ਆਪਾ ਤੇ ਪਰਾਇਆ, ਮੇਰਾ ਤੇਰਾ ਮੁੱਕ ਗਿਆ, ਮੇਰ ਤੇਰ ਨਹੀਂ ਰਹੀ, ਤੇ ਹੁਣ ਮੈਂ ਜਿੱਥੇ ਦੇਖਦਾ ਉੱਥੇ ਤੂੰ ਹੀ ਤੂੰ ਆ। ਤੇ ਮਹਾਰਾਜ ਜੀਆਂ ਦੇ ਵੀ ਵਚਨ ਨੇ, ਕਹਿੰਦੇ ਆਖਣ ਲੱਗੇ ਖੁਦੀ ਮਿੱਟੀ ਤਬ ਸੁਖ ਭਏ, ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨਾ ਜੋਗ। ਤੇ ਖੁਦੀ ਮਿੱਟੀ, ਜਿੰਨਾ ਚਿਰ ਮੇਰੇ ਵਿੱਚੋਂ ਮੈਂ ਨਹੀਂ ਨਾ, ਆਪਾ ਨਹੀਂ ਨਾ ਮਿਟਦਾ, ਜਿੰਨਾ ਚਿਰ ਹਉਮੈ ਨਹੀਂ ਟੁੱਟਦੀ ਗੁਰਮੁਖੋ, ਓਨਾ ਚਿਰ ਗੱਲ ਨਹੀਂ ਬਣਨੀ। ਤੇ ਹਉਮੈ ਇੰਨੀ ਕਰੜੀ ਆ ਕਿ ਕਬੀਰ ਮਹਾਰਾਜ ਕਹਿੰਦੇ ਖੁਦੀ ਮਿੱਟੀ ਤਬ ਸੁੱਖ ਪਏ, ਜਿੰਨਾ ਚਿਰ ਹਉਮੈ ਆ ਨਾ ਤੇ ਦੁੱਖ ਵੀ ਇਸੇ ਗੱਲ ਦਾ ਆ। ਇਹ ਹਉਮੈ ਹੀ ਸਾਨੂੰ ਅਲੱਗ-ਅਲੱਗ ਰੂਪ ਧਾਰਨ ਕਰਕੇ ਦੁੱਖ ਦਿੰਦੀ ਆ, ਕਦੇ ਕਿਸੇ ਰੂਪ ਵਿੱਚ, ਕਦੇ ਕਿਸੇ ਰੂਪ ਦੇ ਵਿੱਚ। ਇਹ ਹਉਮੈ ਹੀ ਆ ਜਿਹੜੀ ਸਾਡੇ ਨਾਲ ਨਾ ਬੈਰ ਕੱਢਦੀ ਆ। ਤੇ ਮਹਾਰਾਜ ਕਹਿੰਦੇ ਜਦੋਂ ਇਹ ਮਿਟ ਜਾਂਦੀ ਆ ਨਾ, ਖੁਦੀ ਮਿੱਟੀ ਤਬ ਸੁੱਖ ਪਏ, ਫੇਰ ਬੰਦਾ ਫੇਰ ਹਰੇਕ ਪਾਸਿਓਂ ਹਰੇਕ ਤਰ੍ਹਾਂ ਦਾ ਆਤਮਿਕ ਵੀ ਤੇ ਮਾਨਸਿਕ ਵੀ ਤੇ ਸਰੀਰਕ ਵੀ ਤੇ ਸਮਾਜਿਕ ਵੀ, ਸੰਸਾਰਕ ਵੀ, ਪਰਿਵਾਰਕ ਵੀ, ਹਰ ਪੱਖ ਤੋਂ ਸੁਖੀ ਹੋ ਜਾਂਦਾ ਮਨੁੱਖ। ਖੁਦੀ ਮਿੱਟੀ ਤਬ ਸੁੱਖ ਭਏ, ਮਨ ਤਨ ਭਏ ਅਰੋਗ। ਮਨ ਤੇ ਤਨ, ਤਨ ਭਾਵ ਕੇ ਬਾਹਰਲੇ ਦੁੱਖਾਂ ਕਸ਼ਟਾਂ ਤੋਂ ਡਰਨੋਂ ਹਟ ਗਿਆ। ਫਿਰ ਹੁਣ ਤਾਂ ਤਵੀ ਦੇ ਉੱਤੇ ਬਹਿ ਕੇ ਵੀ ਕਹਿੰਦਾ ਤੇਰਾ ਤੇਰਾ ਕੀਆ ਮੀਠਾ ਲੱਗੇ, ਹਰ ਨਾਮ ਪਦਾਰਥ ਨਾਨਕ ਮੰਗੈ। ਕੇਸ ਕਟਾਉਣ ਦੀ ਬਜਾਏ ਖੋਪਰ ਲਹਾਉਣ ਨੂੰ ਤਰਜੀਹ ਦਿੰਦਾ। ਤੇ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਸੀ, ਜਦੋਂ ਗੁੱਟ ਤੋਂ ਕੱਟਣ ਲੱਗੇ ਤਾਂ ਜਲਾਦ ਨੂੰ ਆਖਿਆ ਸੀ ਰੁਕ ਜਾ। ਆਖਣ ਲੱਗਾ ਕਿਉਂ ਭਾਈ ਮਨੀ ਸਿੰਘਾ ਡਰ ਗਿਆ, ਪਹਿਲਾਂ ਦੱਸਿਆ ਸੀ ਤਕਲੀਫ ਬਹੁਤ ਹੋਵੇਗੀ। ਆਖਣ ਲੱਗੇ ਨਹੀਂ ਗੁਰਮੁਖਾ, ਤੈਨੂੰ ਭੁਲੇਖਾ ਲੱਗ ਗਿਆ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੋਇਆ ਤਾਂ ਮੈਨੂੰ ਕਟਾਉਣ ਦਾ, ਤੇ ਤੂੰ ਭਾਈ ਗੁੱਟ ਕੱਟਣ ਲੱਗਾ, ਇਹ ਪਹਿਲਾ ਬੰਦ ਨਹੀਂ ਹੈ। ਪਹਿਲਾ ਬੰਦ ਤਾਂ ਪੋਟੇ ਤੋਂ ਸ਼ੁਰੂ ਹੁੰਦਾ, ਜਿਹਨੂੰ ਗੱਠ ਲਾ, ਜਿੱਥੇ ਗੱਠ ਹੋਵੇ ਉਹਨੂੰ ਬੰਦ ਕਹਿੰਦੇ, ਜੋੜ ਨੂੰ ਬੰਦ ਕਹਿੰਦੇ ਨੇ। ਇੱਥੋਂ ਕੱਟ, ਤੂੰ ਤਾਂ ਪੰਜ ਬੰਦ ਤਾਂ ਛੱਡ ਗਿਆ, ਤੇ ਪੰਜ ਛੱਡ ਕੇ ਤੂੰ ਛੇਵਾਂ ਕੱਟਣ ਲੱਗ ਪਿਆ। ਤਾਂ ਜਿਸ ਵੇਲੇ ਖੁਦੀ ਮਿਟ ਜਾਂਦੀ ਆ ਨਾ, ਜਿੱਲੇ ਆਪਾ ਪਰਕਾ ਮਿਟ ਗਿਆ, ਜਦ ਦੇਖਾਂ ਤਦ ਤੂੰ, ਫਿਰ ਉਹ ਹਰ ਪਾਖੇ ਹਰ ਜਗ੍ਹਾ ਦੇ ਉੱਤੇ ਉਹ ਵਾਹਿਗੁਰੂ ਦਿਸਦਾ ਆ ਜਦੋਂ ਖੁਦੀ ਮਿਟ ਜਾਂਦੀ ਆ। ਤਾਂ ਮੈਨੂੰ ਬਚਨ ਚੇਤੇ, ਮੈਨੂੰ ਸਾਖੀ ਇੱਕ ਯਾਦ ਆ ਗਈ। ਚੀਮਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਸਾਖੀ ਇੱਕ ਯਾਦ ਆ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵਕਤ ਦੀ ਪੜ੍ਹੀ ਸੀਗੀ। ਆਖਣ ਲੱਗੇ ਇੱਕ ਦਿਨ ਮਹਾਰਾਜ ਅੰਦਰ ਆਪਣੇ ਆਰਾਮਗਾਹ ਦੇ ਵਿੱਚ ਬੈਠੇ ਹੋਏ ਸੀ ਤਾਂ ਬਾਹਰੋਂ ਭਾਈ ਨੰਦ ਲਾਲ ਜੀਆਂ ਨੇ, ਬਹੁਤ ਪ੍ਰੇਮ ਕਰਦੇ ਸੀ ਭਾਈ ਨੰਦ ਲਾਲ ਜੀਆਂ ਨਾਲ ਗੁਰੂ ਸਾਹਿਬ, ਤੇ ਜਿਸ ਵੇਲੇ ਬੜੇ ਆਜਲ ਆਲਮ ਫਾਜ਼ਲ ਸੀਗੇ ਜਿਹੜੇ ਨੰਦ ਲਾਲ ਜੀ ਵੀ, ਤੇ ਬਹੁਤ ਗਿਆਨੀ ਗੁਣੀ ਗਿਆਨੀ ਸੀਗੇ, ਫਾਰਸੀ ਅਰਬੀ ਦੇ ਉਰਦੂ ਦੇ ਤਾਂ ਗੁਰਮੁਖੀ ਦੇ ਬਹੁਤ ਫਾਜ਼ਲ ਸੀਗੇ, ਇਹ ਇਲਮ ਵਾਲੇ ਸੀਗੇ। ਤੇ ਜਿਸ ਵੇਲੇ ਨਾ ਮਹਾਰਾਜ ਅੰਦਰ ਸੀਗੇ ਤਾਂ ਉਹਨਾਂ ਨੇ ਕੁੰਡਾ ਖੜਕਾਇਆ, ਬੋਲੇ ਨਹੀਂ ਕੁਝ ਵੀ। ਤਾਂ ਮਹਾਰਾਜ ਕਹਿੰਦੇ ਭਾਈ ਕੌਣ ਹੈ? ਤੇ ਬਾਹਰੋਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਮੈਂ। ਤਾਂ ਕਿਉਂਕਿ ਆਪਾਂ ਆਮ ਕਰਕੇ ਕਹਿ ਦਈਦਾ ਨਾ ਵੀ ਮੈਂ ਆ, ਤੇ ਕਿਉਂਕਿ ਵੀ ਸਾਡਾ ਭਾਵ ਹੁੰਦਾ ਵੀ ਆਵਾਜ਼ ਪਛਾਣ ਲੈਣਗੇ ਅੰਦਰੋਂ, ਜਿਹੜੇ ਅੰਦਰ ਜਿਨ੍ਹਾਂ ਨੇ ਪੁੱਛਿਆ ਕੌਣ ਆ ਉਹ ਆਵਾਜ਼ ਪਛਾਣ ਕੇ ਕੁੰਡਾ ਖੋਲ੍ਹ ਦੇਣਗੇ। ਤੇ ਉਹਨਾਂ ਨੇ ਵੀ ਆਖਿਆ, ਕਹਿੰਦੇ ਆਖਣ ਲੱਗੇ ਮਹਾਰਾਜ ਕਹਿੰਦੇ ਕੌਣ ਆ ਭਾਈ? ਤੇ ਨੰਦ ਲਾਲ ਜੀ ਕਹਿੰਦੇ ਮੈਂ। ਤਾਂ ਮਹਾਰਾਜ ਨੇ ਅੰਦਰੋਂ ਆਖਿਆ ਗੁਰੂ ਘਰ ਦੇ ਵਿੱਚ ਮੈਂ ਨੂੰ ਕੋਈ ਜਗ੍ਹਾ ਨਹੀਂ। ਤੇ ਭਾਈ ਨੰਦ ਲਾਲ ਜੀ ਚੁੱਪ ਕਰ ਗਏ। ਥੋੜ੍ਹੇ ਸਮੇਂ ਵਿੱਚ ਫੇਰ ਕੁੰਡਾ ਖੜਕਾਇਆ ਤੇ ਮਹਾਰਾਜ ਨੇ ਫੇਰ ਪੁੱਛਿਆ ਭਾਈ ਕੌਣ ਹੈ? ਆਖਣ ਲੱਗੇ ਮੈਂ ਨਹੀਂ ਤੂੰ। ਤੇ ਮਹਾਰਾਜ ਆਖਣ ਲੱਗੇ ਭਾਈ ਇਹ ਤਾਂ ਦੁਬਿਧਾ ਆ, ਮੈਂ ਵੀ ਹੈਗੀ ਆ ਤੇ ਤੂੰ ਵੀ ਵਿੱਚ ਹੀ ਹੈਗਾ, ਤੇ ਜੇ ਮੈਂ ਨਹੀਂ ਤੂੰ ਕਹਿੰਦਾ ਇਹਦਾ ਮਤਲਬ ਮੈਂ ਵੀ ਵਿੱਚ ਬੋਲਦੀ ਆ ਹਾਲੇ। ਤੇ ਆਖਣ ਲੱਗੇ ਇਹ ਤਾਂ ਦੁਬਿਧਾ ਆ, ਦੋਏ ਪਾਸੇ ਆ, ਮੈਂ ਵੀ ਤੇ ਤੂੰ ਤੇ ਗੱਭੇ ਬੈਠਾ ਆ। ਆਖਣ ਲੱਗੇ ਦੁਬਿਧਾ ਨੂੰ ਗੁਰੂ ਘਰ ਵਿੱਚ ਕੋਈ ਜਗ੍ਹਾ ਨਹੀਂ। ਤੇ ਫੇਰ ਭਾਈ ਨੰਦ ਲਾਲ ਜੀ ਚੁੱਪ ਕਰ ਗਿਆ। ਥੋੜ੍ਹੇ ਸਮੇਂ ਬਾਅਦ ਫਿਰ ਕੁੰਡਾ ਖੜਕਾਇਆ, ਆਖਣ ਲੱਗੇ ਕੌਣ ਹੈ ਭਾਈ? ਤੇ ਆਖਣ ਲੱਗੇ ਆਪੇ ਆਪ। ਮਹਾਰਾਜ ਨੇ ਕੁੰਡਾ ਖੋਲ੍ਹ ਕੇ ਗਲ ਨਾਲ ਲਾ ਲਿਆ। ਆਖਣ ਲੱਗੇ ਇਹ ਆ ਗੁਰੂ ਦਾ ਸਿਧਾਂਤ, ਕਿਸ ਨੂੰ ਕਹੀਏ ਨਾਨਕਾ ਸਭ ਕੁਝ ਆਪੇ ਆਪ। ਸੋ ਇਸ ਕਰਕੇ ਨਾਮੈ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇੱਕ ਥਾਂ। ਜਿਹੜੀ ਹਉਮੈ ਆ ਜਾਂ ਤਾਂ ਨਾਮ ਰਹੂਗਾ ਜਾਂ ਹਉਮੈ ਰਹੂਗੀ। ਤੇ ਹਉਮੈ ਇੰਨੀ ਕਰੜੀ ਆ ਕਿ ਮਹਾਰਾਜ ਕਹਿੰਦੇ ਨੇ ਸੁਖਮਨੀ ਸਾਹਿਬ 'ਚ ਕਹਿੰਦੇ ਨਿਮਕ ਨਿਮਕ ਕਰਾ ਕਰ ਸਰੀਰ ਕਟਾਵੈ ਤੋ ਵੀ ਹਉਮੈ ਮੈਲ ਨਾ ਜਾਵੈ। ਵਾਹਿਗੁਰੂ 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 ਵਾਹਿਗੁਰੂ। ਮਨੁੱਖ ਆਪਣੇ ਤੌਰ ਤੇ ਕਹੇ ਨਾ ਵੀ ਮੈਂ ਹਉਮੈ ਖਤਮ ਕਰ ਲਵਾਂ, ਮੈਂ ਤੋੜ ਦੇਵਾਂ ਹਉਮੈ ਦਾ ਕੜ, ਨਹੀਂ ਟੁੱਟ ਸਕਦਾ। ਗੁਰੂ ਹਉਮੈ ਤੋੜਦਾ ਆ, ਗੁਰੂ ਤੋੜਦਾ ਹਉਮੈ। ਜਦੋਂ ਵੀ ਤੋੜਨਾ ਨਾ, ਸਾਡਾ ਕੰਮ ਆ ਗੁਰੂ ਦੀ ਸ਼ਰਨ ਪੈਣਾ। ਜਿੱਥੇ ਗੁਰੂ ਲਾਉਂਦਾ ਉੱਥੇ ਲੱਗਣਾ, ਜਿੱਥੋਂ ਉਠਾਉਂਦਾ ਉੱਥੋਂ ਹਟਣਾ। ਗੁਰੂ ਦੀ ਸ਼ਰਣਾਈ ਹੋ ਜਾਣਾ, ਗੁਰੂ ਦੀ ਸ਼ਰਨ ਆ ਜਾਣਾ, ਗੁਰੂ ਦੇ ਪਰਾਇਣ ਹੋ ਜਾਣਾ, ਗੁਰੂ ਦੇ ਡਿਪੈਂਡ ਹੋ ਜਾਣਾ, ਗੁਰੂ ਦੇ ਮੁਹਤਾਜ ਹੋ ਜਾਣਾ। ਜਿੱਲੇ ਗੁਰੂ ਦੇ ਮੁਹਤਾਜ ਹੋ ਜਾਈਏ ਨਾ, ਫੇਰ ਗੁਰੂ ਤਰਸ ਕਰਕੇ ਸਾਡੀ ਜਿਹੜੀ ਹਉਮੈ ਆ ਤੋੜਦਾ। ਗੁਰੂ ਤੋਂ ਬਗੈਰ ਕੋਈ ਹੋਰ ਹਉਮੈ ਨਹੀਂ ਤੋੜ ਸਕਦਾ, ਇਹ ਵੀ ਗੱਲ ਪੱਕੀ ਆ। ਤੇ ਸਾਡੇ ਆਪਣੇ ਹਉਮੈ ਤੋੜਨ ਦੀ ਤਾਂ ਗੱਲ ਹੀ ਦੂਰ ਦੀ ਆ ਨਾ। ਮਨੁੱਖ ਆਪਣੇ ਆਪ ਨੂੰ ਕਹੇ, ਬਹੁਤ ਆ ਬੰਦੇ, ਬਹੁਤ ਮੈਂ ਦੇਖਦਾ ਕਹਿੰਦੇ ਜੀ ਮੈਂ ਮੇਰੇ 'ਚ ਹਉਮੈ ਹੈ ਨਹੀਂ, ਵੀ ਮੈਂ ਤਾਂ ਰੱਬ ਨੂੰ ਹੀ ਸਮਝਦਾ ਮੈਂ। ਉਹ ਨਹੀਂ ਨਹੀਂ ਗੁਰਮੁਖੋ, ਹਉਮੈ ਜਿੰਨਾ ਚਿਰ ਹਉਮੈ ਗੁਰੂ ਹਉਮੈ ਨਹੀਂ ਨਾ ਤੋੜਦਾ, ਉਨਾ ਚਿਰ ਹਉਮੈ ਨਹੀਂ ਟੁੱਟਦੀ। ਨਹੀਂ ਤਾਂ ਮਹਾਰਾਜ ਕਹਿੰਦੇ ਜੇ ਤੂੰ ਚਾਹੇ ਨਾ ਨਿਮਖ ਨਿਮਖ ਕਰ ਸਰੀਰ ਕਟਾਵੈ ਤੋ ਵੀ ਹਉਮੈ ਮੈਲ ਨਾ ਜਾਵੇ। ਇੰਨਾ ਇੰਨਾ ਕਰਕੇ ਵੀ ਸਰੀਰ ਕਟਵਾ ਦੇਵੇਂ ਨਾ, ਫੇਰ ਵੀ ਇਹੋ ਹੀ ਕਹੇਗਾ ਵੀ ਮੇਰੇ ਵਰਗਾ ਕੌਣ ਹੈ, ਮੈਂ ਤਾਂ ਨਿੱਕਾ ਨਿੱਕਾ ਸਰੀਰ ਕਟਾਤਾ ਗੁਰੂ ਬਦਲੇ।
ਸੋ ਇਸ ਕਰਕੇ ਹਉਮੈ ਟੁੱਟੀ ਤੋਂ ਬਗੈਰ, ਹਉਮੈ ਬੂਝੈ ਤਾਂ ਦਰ ਸੂਝੈ, ਗਿਆਨ ਬਿਹੂਣਾ ਕਤ ਕਤ ਲੂਝੈ। ਜਿਹੜਾ ਗਿਆਨ ਤੋਂ ਹੀਣਾ, ਵਿਵੇਕ ਹੀਣ ਵਾ ਨਾ, ਮੇਰੇ ਵਾਂਗ ਗੱਲਾਂ ਬਾਤਾਂ ਕਰਦਾ ਬਥੇਰੀਆਂ, ਪਰ ਅੰਦਰ ਹਉਮੈ ਦਾ ਕੰਡਾ ਲੱਗਾ ਹੋਇਆ, ਉਹ ਰੜਕੀ ਜਾਂਦਾ। ਕਿਸੇ ਨੂੰ ਵਿਦਵਾਨੀ ਦੀ ਹਉਮੈ, ਕਿਸੇ ਨੂੰ ਧਨਵਾਨੀ ਦੀ ਹਉਮੈ, ਕਿਸੇ ਨੂੰ ਭਾਈ ਜੇਬ 'ਚ ਚੁਆਨੀ ਦੀ ਹਉਮੈ, ਉਹ ਕਿਸੇ ਨੂੰ। ਮਹਾਰਾਜ ਨੇ ਕਬੀਰ ਸਾਹਿਬ ਨੇ ਤਦੇ ਕਹਿੰਦੇ ਨੇ, ਆਖਣ ਲੱਗੇ, ਕਾਹੇ ਭਾਈਆ ਫਿਰ ਤੋਂ ਫੂਲਿਓ ਫੂਲਿਆ, ਜਬ ਦਸ ਮਾਸ ਉਰਧ ਮੁਖ ਰਹਤਾ ਸੋ ਦਿਨ ਕੈਸੇ ਭੁੱਲਿਆ। ਉਹ ਭਾਈ ਕਿਉਂ ਮਸਲ ਦਿਖਾਲਦਾ ਫਿਰਦਾ ਲੋਕਾਂ ਨੂੰ, ਕਿਉਂ ਤਕੜਾ ਹੋਇਆ ਫਿਰਦਾ, ਆਪਣੇ ਆਪ ਨੂੰ ਫੁੱਲ ਫੁੱਲ ਕੇ ਚੱਲਦਾ ਹੈ? ਜਦੋਂ ਮਾਤਾ ਦੇ ਗਰਭ 'ਚ ਪੁੱਠਾ ਲਟਕਦਾ ਸੀ ਦਸ ਮਹੀਨੇ, ਉਹ ਕਿੱਦਾਂ ਦੇ ਉਹ ਦਿਨ ਕਿੱਦਾਂ ਭੁੱਲ ਗਿਆ? ਤੇ ਇਸ ਕਰਕੇ ਭਾਈ ਉਹ ਕਬੀਰ ਸਾਹਿਬ ਇੱਕ ਜਗ੍ਹਾ ਹੋਰ ਵੀ ਕਹਿੰਦੇ ਨੇ, ਕਾਹੇ ਭਈਆ ਕਾਹੇ ਭਈਆ ਗਰਬਤ ਥੋਰੀ ਬਾਤ। ਉਹ ਕਿਉਂ ਕਿਉਂ ਥੋੜੀ ਜਿਹੀ ਗੱਲ, ਕਾਹੇ ਨਰ ਗਰਬਤ ਥੋਰੀ ਬਾਤ, ਥੋੜੀ ਜਿਹੀ ਗੱਲ ਬਦਲੇ ਕਿਉਂ ਹੰਕਾਰ ਕਰੀ ਜਾਂਦਾ? ਦਸ ਮਨ ਦਸ ਨਾਜ ਟਕਾ ਚਾਰ ਗਾਂਠੀ ਐਂਡੋ ਟੈਂਡੋ ਜਾਤ। ਉਹ ਕਹਿੰਦੇ ਜੇ ਮੰਨ ਲਿਆ ਤੇਰੇ ਘਰ ਫਸਲ ਚੰਗੀ ਹੋ ਗਈ ਆ, ਚਾਰ ਮਣ ਦਾਣੇ ਹੋ ਗਏ ਆ, ਦਣ ਮਣ ਦਸ ਨਾਜ, ਨਾਜ ਮਤਲਬ ਅਨਾਜ, ਦਾਣੇ, ਮਣ ਦਸ ਮਤਲਬ ਦਸ ਮਣ ਅਨਾਜ ਹੋ ਗਿਆ, ਭਾਵ ਥੋੜਾ ਜਿਹਾ ਤੇਰੇ ਕੋਲ ਅਨਾਜ ਹੋ ਗਿਆ, ਫਸਲ ਚੰਗੀ ਹੋ ਗਈ ਆ। ਮਣ ਦਸ ਨਾਜ ਟਕਾ ਚਾਰ ਗਾਂਠੀ, ਤੇਰੀ ਜੇਬ ਦੇ ਵਿੱਚ ਚਾਰ ਪੈਸੇ ਆ ਗਏ, ਮੰਡੀਓਂ ਲੈ ਆਇਆ, ਤੇ ਇੰਨੇ ਨਾਲ ਹੀ ਐਂਡੋ ਟੈਂਡੋ ਜਾਤ। ਕਾਹੇ ਕਾਹੇ ਨਰ ਗਰਬਤ ਥੋੜੀ ਬਾਤ। ਉਹ ਭਾਈ ਕਿਉਂ ਹੰਕਾਰ ਕਰੀ ਜਾਂਦਾ ਇੰਨੀ ਕੁ ਗੱਲ ਦਾ ਵੀ ਫਸਲ ਦੇ ਚਾਰ ਪੈਸੇ ਆ ਗਏ, ਤਨਖਾਹ ਦੇ ਚਾਰ ਪੈਸੇ ਆ ਗਏ, ਮੈਂ ਮੁੰਡੇ ਕੈਨੇਡੇ ਅਮਰੀਕੇ ਚਲ ਗਏ, ਮੇਰਾ ਘਰ ਦਾ ਕੰਮ ਚੰਗਾ ਚੱਲ ਪਿਆ। ਇਹ ਹੰਕਾਰ ਵਾਲੀਆਂ ਗੱਲਾਂ ਨਹੀਂ ਹੈ। ਇਹ ਉਹਦਾ ਹੀ ਦਿੱਤਾ ਹੋਇਆ, ਮਿੰਟ ਵਿੱਚ ਹੀ ਲੈ ਲੈਂਦਾ, ਮਿੰਟ 'ਚ ਹੀ, ਮਿੰਟ ਵਿੱਚ ਹੀ, ਪਤਾ ਹੀ ਨਹੀਂ ਲੱਗਦਾ ਪਾਸਾ ਪਲਟਣ ਲੱਗੇ ਸਮੇਂ ਦਾ ਕਿੰਨਾ ਸਮਾਂ ਲੱਗਦਾ ਹੀ ਨਹੀਂ। ਤਾਂ ਕਾਹੇ ਉਹ ਮਹਾਰਾਜ ਕਹਿੰਦੇ ਨੇ, ਕਹਿੰਦੇ ਕਾਹੇ ਨਰ ਗਰਬਤ ਥੋਰੀ ਬਾਤ, ਮਨ ਦਸ ਨਾਜ ਟਕਾ ਗਾਂਠ ਚਕਾ ਟਕਾ ਚਾਰ ਗਾਂਠੀ ਐਂਡੋ ਟੈਂਡੋ ਜਦ। ਕਹਿੰਦੇ ਟੇਢਾ ਟੇਢਾ ਜਿਹਾ ਫੁੱਲ ਫੁੱਲ ਕੇ ਤੁਰਿਆ ਫਿਰਦਾ, ਚੌੜਾ ਹੋਇਆ ਆ। ਆਖਣ ਲੱਗੇ ਕੁਝ ਨਹੀਂ ਭਾਈ, ਇਹਦੇ ਨਾਲ ਨਹੀਂ ਕੁਝ ਵੀ ਬਣਦਾ। ਇਸ ਕਰਕੇ ਹਉਮੈ ਨੂੰ ਗੁਰਮਤ ਵਿੱਚ ਹਉਮੈ ਨੂੰ ਕੋਈ ਜਗ੍ਹਾ ਨਹੀਂ ਹੈ, ਹਉਮੈ ਨੂੰ ਕੋਈ ਜਗ੍ਹਾ ਨਹੀਂ ਹੈ। ਜਿਹਦੇ ਵਿੱਚ ਹਉਮੈ ਹੈ ਨਾ, ਉਹ ਤਾਂ ਸੁਪਨੇ ਵਿੱਚ ਵੀ ਕਦੇ ਗੁਰੂ ਦੀ ਖੁਸ਼ੀ ਨਹੀਂ ਲੈ ਸਕਦਾ, ਕਿਉਂਕਿ ਧਨ ਪਿਰ ਕਾ ਏਕ ਹੀ ਸੰਗ ਵਾਸਾ। ਆ ਪਰਮਾਤਮਾ ਗੁਰੂ ਸਾਹਿਬ ਕਹਿੰਦੇ ਨੇ, ਗੁਰੂ ਸਾਹਿਬ ਦੇ ਬਚਨ ਮੇਰੇ ਮਨ ਆ ਗਏ, ਗੁਰੂ ਸਾਹਿਬ ਦੇ ਬਚਨ ਹੈ ਕਿ ਪਤੀ ਤੇ ਪਤਨੀ ਭਾਵ ਜੀਵ ਆਤਮਾ ਤੇ ਪਰਮਾਤਮਾ ਦੋਨੇ ਹੀ ਇਸ ਸਰੀਰ ਦੇ ਅੰਦਰ ਇੱਕੋ ਹੀ ਸੇਜ ਦੇ ਉੱਤੇ ਰਹਿੰਦੇ ਨੇ, ਇੱਕੋ ਹੀ ਥਾਂ ਵੱਸਦੇ ਨੇ। ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਪਰ ਮੇਲ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਵਿੱਚ ਹਉਮੈ ਭੀਤ ਕਰਾਰੀ। ਭੀਤ ਨਾਮ ਕਹਿੰਦੇ ਨੇ ਕੰਧ ਨੂੰ, ਹਉਮੈ ਦੀ ਕੰਧ, ਕਰਾਰੀ ਮਤਲਬ ਬੜੀ ਮਜ਼ਬੂਤ। ਹਉਮੈ ਦੀ ਬੜੀ ਮਜ਼ਬੂਤ ਕੰਧ ਪਈ ਹੋਈ ਆ ਪਤੀ ਪਤਨੀ ਦੇ ਵਿਚਾਲੇ, ਹੈ ਇੱਕੋ ਇੱਕੋ ਸੇਜ ਦੇ ਉੱਤੇ, ਇੱਕੋ ਥਾਂ ਤੇ ਨੇ, ਹਉਮੈ ਭੀਤ ਪਰਿਓ ਹੈ ਵਿੱਚੋਂ ਸੁਨਤ ਦੇਸ ਨਿਕਟਾਇਓ, ਭਾਂ ਪੀਰੀ ਕੇ ਪਾਤ ਪਾਰ ਦੋ ਬਿਨ ਪੇਖੇ ਦੁਰ ਆਇਓ। ਆਖਣ ਲੱਗੇ ਹਉਮੈ ਦਾ ਪਰਦਾ ਪਿਆ ਹੋਇਆ ਜਿਵੇਂ ਤਿਤਲੀ ਦੇ ਖੰਭ ਜਿੰਨਾ ਬਰੀਕ ਹੈ ਵੀ ਕੁਛ ਨਹੀਂ, ਪਰ ਆਪਣੇ ਨਾਲ ਅਸੀਂ ਆਪਣੇ ਹੱਠ ਨਾਲ ਜਾਂ ਮਰਜ਼ੀ ਨਾਲ ਨਹੀਂ ਤੋੜ ਸਕਦੇ, ਗੁਰੂ ਹੀ ਤੋੜ ਸਕਦਾ ਆ। ਧੰਨ ਪਿਰ ਕਾ ਏਕ ਹੀ ਸੰਗ ਬਾਸਾ ਵਿੱਚ ਹਉਮੈ ਭੀਤ ਗਰਾਰੀ, ਗੁਰ ਪੂਰੇ ਹਉਮੈ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਗੁਰੂ ਜਿਸ ਵੇਲੇ ਹਉਮੈ ਦੀ ਕੰਧ ਤੋੜਦਾ ਨਾ, ਤਾਂ ਫੇਰ ਪਤੀ ਪਤਨੀ ਦਾ ਭਾਵ ਆਤਮਾ ਤੇ ਪਰਮਾਤਮਾ ਦਾ ਮੇਲ ਹੁੰਦਾ ਆ। ਤੇ ਤਦੇ ਗੁਰੂ ਨੂੰ ਸਭ ਤੋਂ ਵੱਧ ਅਹਿਮੀਅਤ ਜਿਹੜੀ ਆ ਉਹ ਗੁਰੂ ਨੂੰ ਦਿੱਤੀ ਆ ਗੁਰਮਤਿ ਦੇ ਵਿੱਚ। ਵਾਹਿਗੁਰੂ ਤੋਂ ਵੀ ਉੱਤੇ ਗੁਰੂ ਆ, ਕਿਉਂਕਿ ਵਾਹਿਗੁਰੂ ਤਾਂ ਸਾਡੇ ਸਾਰਿਆਂ ਦੇ ਅੰਦਰ ਵਾ। ਪਰ ਕਿ ਜਿਹੜਾ ਚੋਰ ਆ ਚੋਰੀਆਂ ਕਰੀ ਜਾਂਦਾ, ਜਿਹੜਾ ਵਿਭਚਾਰੀ ਉਹ ਵਿਭਚਾਰ ਕਰੀ ਜਾਂਦਾ, ਜਿਹੜਾ ਠੱਗ ਆ ਉਹ ਠੱਗੀਆਂ ਮਾਰੀ ਜਾਂਦਾ। ਪਰਮਾਤਮਾ ਤਾਂ ਅੰਦਰ ਹੈ ਨਾ, ਪਰ ਰੋਕਦਾ ਕਿਸੇ ਨੂੰ ਨਹੀਂ ਰੋਕਦਾ ਨਾ, ਨਾ ਹੀ ਉਹ ਆਪਣੇ ਤੌਰ ਤੇ ਕਿਸੇ ਨੂੰ ਕੋਈ ਕੋਈ ਵਰਜਦਾ ਜਾਂ ਕਿਸੇ ਨੂੰ ਕੁਝ ਕਰਦਾ। ਉਹ ਜਿਸ ਵੇਲੇ ਗੁਰੂ ਮਿਲਦਾ ਨਾ, ਗੁਰੂ ਸਾਡੇ ਅੰਦਰ ਬੈਠੇ ਹੋਏ ਪਰਮਾਤਮਾ ਨੂੰ ਐਕਟੀਵੇਟ ਕਰ ਦਿੰਦਾ। ਜਿੱਲੇ ਐਕਟੀਵੇਟ ਹੁੰਦਾ ਨਾ ਪਰਮਾਤਮਾ ਸਾਡੇ ਅੰਦਰ ਬੈਠਾ, ਫੇਰ ਚੋਰ ਚੋਰੀ ਕਰਨ ਤੋਂ ਹਟਦਾ, ਫੇਰ ਵਿਭਚਾਰ ਵਿਭਚਾਰੀ ਕਰਨ ਤੋਂ ਹਟਦਾ, ਫੇਰ ਠੱਗ ਠੱਗੀਆਂ ਮਾਰਨ ਤੋਂ ਹਟਦਾ। ਫੌਜੀ ਸਾਹਿਬ ਜੀ, ਗੁਰਤੇਜ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫੌਜੀ ਸਾਹਿਬ ਹੋਰ ਕਿਵੇਂ ਆ, ਠੀਕ ਠਾਕ ਹੋ? ਸੋ ਇਸ ਕਰਕੇ ਗੁਰਮੁਖ ਪਿਆਰਿਓ, ਹਉਮੈ ਆ ਨਾ ਜਿਹੜੀ ਹਉਮੈ ਆ, ਜਿੰਨਾ ਚਿਰ ਹਉਮੈ ਨਹੀਂ ਟੁੱਟਦੀ ਅੰਦਰੋਂ, ਤੇ ਹਉਮੈ ਸਭ ਤੋਂ ਵੱਡੀ ਗੱਲ ਇਹ ਆ ਵੀ ਮਨੁੱਖ ਹਉਮੈ ਵਿੱਚ ਹੋਣ ਦੇ ਬਾਵਜੂਦ ਵੀ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਹਉਮੈ 'ਚੋਂ ਆ। ਵੱਡਾ ਸਭ ਤੋਂ ਵੱਡਾ ਜਿਹੜੀ ਤਰਾਸਦੀ ਆ ਨਾ, ਜਿਹੜਾ ਸਭ ਤੋਂ ਵੱਡਾ ਜਿਹੜਾ ਜਿਹੜਾ ਇੱਕ ਕਹਿ ਦਈਏ ਵੀ ਸਾਡੀ ਤਰਸਯੋਗ ਹਾਲਤ ਇਹ ਆ ਵੀ ਹਉਮੈ ਵਿੱਚ ਹੋਣ ਦੇ ਬਾਵਜੂਦ ਵੀ ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਵੀ ਮੈਂ ਹਉਮੈ 'ਚੋਂ ਆ। ਹਰ ਬੰਦਾ ਕਹਿੰਦਾ ਮੇਰੇ 'ਚ ਹਉਮੈ ਹੈ ਨਹੀਂ, ਹਰ ਬੰਦਾ ਕਹਿੰਦਾ ਮੇਰੇ 'ਚ ਹਉਮੈ ਹੈ ਨਹੀਂ। ਜਿੱਦਾਂ ਹਰੇਕ ਬੰਦਾ ਕਹਿੰਦਾ ਮੈਂ ਤਾਂ ਹੁਕਮ 'ਚ ਆ, ਮੈਂ ਤਾਂ ਹੁਕਮ 'ਚ ਆ। ਭਾਈ ਸਾਹਿਬ ਜੀ ਅਨੰਦਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਮਨੁੱਖ ਕਹਿੰਦਾ, ਹਰ ਹਰ ਜੀਵ ਮਾਤਰ ਕਹਿ ਦਿੰਦਾ ਵੀ ਮੈਂ ਤਾਂ ਹਉਮੈ 'ਚ ਨਹੀਂ ਹੈਗਾ, ਪਰ ਨਾਲ ਇਹ ਵੀ ਹਰ ਗੱਲ ਦੇ ਉੱਤੇ ਵੀ ਕਹਿੰਦਾ I am something, ਮੈਂ ਕੁਝ ਹਾਂ, ਬਸ ਇਹੋ ਹੀ ਹਉਮੈ ਆ। ਹਉਮੈ ਬੂਝੈ ਤਾਂ ਦਰ ਸੂਝੈ। ਜਿੱਲੇ ਹਉਮੈ ਦੀ ਸਮਝ ਹੀ ਪੈਣੀ ਸ਼ੁਰੂ ਹੋ ਗਈ ਨਾ ਵੀ ਮੈਂ ਹਉਮੈ 'ਚੋਂ ਆ, ਤਾਂ ਫੇਰ ਹੀ ਬਿਮਾਰੀ ਦਾ ਇਲਾਜ ਕਰ ਸਕਾਂਗੇ ਨਾ। ਸਾਨੂੰ ਤਾਂ ਇਹੋ ਹੀ ਨਹੀਂ ਪਤਾ ਲੱਗ ਰਿਹਾ ਵੀ ਮੈਂ ਹਉਮੈ 'ਚੋਂ ਆ। ਤੇ ਮਹਾਰਾਜ ਕਹਿੰਦੇ ਭਾਈ ਗੁਰਮੁਖ ਪਿਆਰਿਆ, ਨਾਮ ਦਾ ਤੂੰ ਤੂੰ ਅਭਿਲਾਸ਼ੀ ਹੈ, ਨਾਮ ਦੀ ਪ੍ਰਾਪਤੀ ਕਰਨੀ ਚਾਹੁੰਦਾ, ਠੰਡਾ ਸੀਤਲ ਹੋਣਾ ਚਾਹੁੰਦਾ, ਮਾਇਆ ਦੀਆਂ ਠੋਕਰਾਂ ਤੋਂ ਬਚਣਾ ਚਾਹੁੰਦਾ, ਜਨਮ ਮਰਨ ਤੋਂ ਬਚਣਾ ਚਾਹੁੰਦਾ, ਪਰ ਨਾਮ ਤੂੰ ਤਾਂ ਹਿਰਦੇ 'ਚ ਬਸ ਸਕਦਾ ਜੇ ਹਉਮੈ ਨਾ ਹੋਵੇ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇਕ ਥਾਇ। ਨਾਮ ਤੇ ਹਉਮੈ ਇਕੱਠੇ ਨਹੀਂ ਰਹਿ ਸਕਦੇ। ਜਿਵੇਂ ਪਾਣੀ ਤੇ ਅੱਗ ਹੈ, ਜੇ ਪਾਣੀ ਅੱਗ ਦੇ ਉੱਤੇ ਰੱਖ ਦਈਏ ਤਾਂ ਭਾਫ ਬਣ ਕੇ ਉੱਡ ਜਾਂਦਾ, ਤੇ ਜੇ ਪਾਣੀ ਅੱਗ ਦੇ ਉੱਤੇ ਪਾ ਦਈਏ ਤਾਂ ਅੱਗ ਨੂੰ ਬੁਝਾ ਦਿੰਦਾ। ਦੋਨਾਂ 'ਚੋਂ ਇੱਕੋ ਚੀਜ਼ ਰਹਿੰਦੀ ਆ, ਜਾਂ ਅੱਗ ਰਹੂ ਜਾਂ ਪਾਣੀ ਰਹਿੰਦਾ। ਤੇ ਗੁਰੂ ਆ, ਗੁਰੂ ਪੂਰਾ ਆ ਜਿਹੜਾ ਹਉਮੈ ਦੀ ਭੀਤ ਤੋੜਦਾ, ਤਾਂ ਫੇਰ ਵਾਹਿਗੁਰੂ ਨਾਲ ਮਿਲਾਪ ਹੁੰਦਾ। ਸੋ ਇਸ ਕਰਕੇ ਗੁਰੂ ਦੀ ਸ਼ਰਨ ਪਈਏ, ਤਾਂ ਗੁਰੂ ਦੀ ਸ਼ਰਨ ਪਏ ਤੇ ਹੀ ਗੱਲ ਬਣਨੀ ਹੈ। ਮਹਾਰਾਜ ਕਹਿੰਦੇ, ਉਹ ਭਾਈ ਗੁਰ ਸ਼ਰਨ ਆਵੈ ਤਾਂ ਨਿਰਮਲ ਹੋਈ, ਮਨਮੁਖ ਮਨਮੁਖ ਹਰ ਹਰ ਕਰ ਤੱਕੇ ਮੈਲ ਨਾ ਸਕੀ ਧੋਏ। ਇਹ ਜਿਹੜੀ ਹਉਮੈ ਦੀ ਮੈਲ ਹੈ ਨਾ, ਜਗ ਹਉਮੈ ਮੈਲ ਦੁੱਖ ਪਾਇਆ, ਮਲ ਲਾਗੀ ਦੂਜੇ ਭਾਏ। ਜਿਹੜਾ ਜਗਤ ਹੈ ਉਹ ਹਉਮੈ ਦੀ ਮੈਲ ਕਰਕੇ ਹੀ ਦੁਖੀ ਹੈ, ਦੂਜੇ ਭਾ ਦੇ ਵਿੱਚ ਫਸਿਆ ਹੋਇਆ, ਦੂਜਾ ਭਾ ਮਾਇਆ ਦਾ, ਕਿਉਂਕਿ ਉਹ ਮਾਇਆ ਦੇ ਅਧੀਨ, ਹਉਮੈ 'ਚ ਹੋਣ ਕਰਕੇ ਮਾਇਆ ਦੇ ਅਧੀਨ ਹੋ ਗਿਆ। ਤੇ ਮਹਾਰਾਜ ਕਹਿੰਦੇ ਭਾਈ ਇਹ ਫਿਰ ਨਿਰਮਲ ਨਾ ਤੀਰਥਾਂ ਤੇ ਨਹਾ ਕੇ ਨਿਰਮਲ ਹੋ ਸਕਣਾ ਮਾਇਆ ਦੀ ਮੈਲ ਤੋਂ, ਨਾ ਤੁਸੀਂ ਕੋਈ ਹੋਰ ਧਰਮ ਦੇ ਕਰਮ ਕਾਂਡ ਕਰਕੇ ਨਿਰਮਲ ਹੋ ਸਕਣਾ। ਤੇ ਮਹਾਰਾਜ ਫਿਰ ਇਹਦਾ ਇਹਦਾ ਇਲਾਜ ਕੀ ਆ? ਆਖਣ ਲੱਗੇ ਗੁਰ ਸ਼ਰਨ ਆਵੈ ਤਾਂ ਨਿਰਮਲ ਹੋਈ, ਮਨਮੁਖ ਹਰ ਹਰ ਕਰ ਤੱਕੇ ਮੈਲ ਨਾ ਸਕੀ ਧੋਏ। ਕਹਿ ਆਖਣ ਲੱਗੇ ਮਨਮੁਖ ਜਿਹੜਾ ਮਨ ਦੇ ਮਗਰ ਚੱਲਣ ਵਾਲਾ ਨਾ, ਉਹ ਕਦੇ ਨਿਰਮਲ ਭਾਵ ਕਿਉਂ ਆਪਣੇ ਮਨ ਦੀ ਮੈਲ ਨਹੀਂ ਲਾਹ ਸਕਦਾ। ਭਾਈ ਗੁਰਦੇਵ ਸਿੰਘ ਜੀ, ਦੇਵ ਸਿੰਘ ਜੀ ਲਾਂਬੜੇ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਕਰਕੇ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਬਸੇ ਇਕ ਥਾਏ। ਗੁਰਮੁਖੋ ਲੰਬਾ ਹੋਈ ਜਾਂਦਾ ਵੀਡੀਓ, ਜਿਹੜੀ ਲੰਬੀ ਹੋ ਜਾਂਦੀ ਫਿਰ ਦੇਖਦੇ ਘੱਟ ਸੁਣਦੇ ਘੱਟ ਵਾ। ਸੋ ਸਤਿਗੁਰ ਕਿਰਪਾ ਕਰੇ ਸਾਡੀ ਸਾਰਿਆਂ ਦੀ ਹਉਮੈ ਤੋੜ ਦੇਵੇ ਤਾਂ ਮਨ ਨਿਰਮਲ ਹੋ ਜਾਵੇ, ਤਾਂ ਸਾਡੇ ਅੰਦਰੋਂ ਵੀ ਨਾਮ ਦਾ ਝਲਕਾਰਾ ਪਵੇ। ਭਾਈ ਸ਼ੇਅਰ ਵੀ ਕਰਿਆ ਕਰੋ ਤੇ ਨਾਲ ਆ ਸਟਾਰ ਭੇਜਿਆ ਕਰੋ, ਸਟਾਰ ਵਿੱਚ ਇਸ਼ੂ ਹੋ ਗਿਆ, ਸਟਾਰ ਭੇਜ ਕੇ ਹੌਸਲਾ ਅਫਜ਼ਾਈ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।